ਪਹਿਲੀ ਗੱਲ ਤਾਂ ਤੁਸੀਂ ਬਹੁਤ ਸੋਹਣੇ ਲੱਗ ਰਹੇ ਹੋ ਚਿੱਟੇ ਚਾਦਰੇ।
ਅੱਛਾ ਜੀ, thank you so ਮਚ.
ਮੈਂ ਤੁਹਾਨੂੰ ਇੱਕ ਵਰਡ ਦੇ ਰਹੀ ਹਾਂ, ਤੁਸੀਂ ਪਤਾ ਕੀ ਲੱਗ ਰਹੇ ਹੋ?
ਜੀ ਜੀ।
ਤੁਸੀਂ Pookie ਲੱਗ ਰਹੇ ਹੋ।
ਉਹ
ਹੁਣ ਪੁੱਛੋ ਕੀ ਹੁੰਦਾ ਹੈ?
ਉਹਨੇ ਭੁੱਕੀ ਭੁੱਕੀ ਨਹੀਂ ਜੀ, Pookie। ਐਮੀ ਨੂੰ ਜ਼ਿਆਦਾ ਪਤਾ ਵੀ ਭੁੱਕੀ ਕਿਹਜੀ ਲੱਗਦਾ ਹੁੰਦਾ। ਮੈਨੂੰ ਤਾਂ ਉਹ ਪਤਾ ਹੀ ਨਹੀਂ ਲੱਗਣਾ ਸੀ।
ਕਿਸੇ ਨੂੰ ਪਤਾ ਹੈ Pookie? ਕੋਈ ਦੱਸਣਾ ਚਾਹੇਗਾ ਕਿ ਮੈਂ ਹੀ ਦੱਸਾਂ? ਸੋ Pookie ਨਾ ਬੇਸਿਕਲੀ ਅੱਜ ਕੱਲ੍ਹ ਜੈਨਜ਼ੀ ਲੈਂਗੁਏਜ ਹੈ, ਇਹ ਕਹਿੰਦੇ ਕਿਊਟ, ਹਾਂ, ਸੋਹਣਾ, ਸਵੀਟ।
ਅੱਛਾ ਜੀ, ਕਿਊਟ। ਅੱਛਾ, ਉਹੀ ਤੁਸੀਂ ਕਿਊਟ ਹੀ ਤੁਸੀਂ ਇਹ ਨਿਮਰਤ ਨੂੰ ਕਹਿਤਾ।
ਪਹਿਲੀ ਗੱਲ ਤਾਂ ਤੁਸੀਂ ਬਹੁਤ ਸੋਹਣੇ ਲੱਗ ਰਹੇ ਹੋ ਚਿੱਟੇ ਚਾਦਰੇ।
ਅੱਛਾ ਜੀ, thank you so ਮਚ.
ਮੈਂ ਤੁਹਾਨੂੰ ਇੱਕ ਵਰਡ ਦੇ ਰਹੀ ਹਾਂ, ਤੁਸੀਂ ਪਤਾ ਕੀ ਲੱਗ ਰਹੇ ਹੋ?
ਜੀ ਜੀ।
ਤੁਸੀਂ Pookie ਲੱਗ ਰਹੇ ਹੋ।
ਉਹ
ਹੁਣ ਪੁੱਛੋ ਕੀ ਹੁੰਦਾ ਹੈ?
ਉਹਨੇ ਭੁੱਕੀ ਭੁੱਕੀ ਨਹੀਂ ਜੀ, Pookie। ਐਮੀ ਨੂੰ ਜ਼ਿਆਦਾ ਪਤਾ ਵੀ ਭੁੱਕੀ ਕਿਹਜੀ ਲੱਗਦਾ ਹੁੰਦਾ। ਮੈਨੂੰ ਤਾਂ ਉਹ ਪਤਾ ਹੀ ਨਹੀਂ ਲੱਗਣਾ ਸੀ।
ਕਿਸੇ ਨੂੰ ਪਤਾ ਹੈ Pookie? ਕੋਈ ਦੱਸਣਾ ਚਾਹੇਗਾ ਕਿ ਮੈਂ ਹੀ ਦੱਸਾਂ? ਸੋ Pookie ਨਾ ਬੇਸਿਕਲੀ ਅੱਜ ਕੱਲ੍ਹ ਜੈਨਜ਼ੀ ਲੈਂਗੁਏਜ ਹੈ, ਇਹ ਕਹਿੰਦੇ ਕਿਊਟ, ਹਾਂ, ਸੋਹਣਾ, ਸਵੀਟ।
ਅੱਛਾ ਜੀ, ਕਿਊਟ। ਅੱਛਾ, ਉਹੀ ਤੁਸੀਂ ਕਿਊਟ ਹੀ ਤੁਸੀਂ ਇਹ ਨਿਮਰਤ ਨੂੰ ਕਹਿਤਾ।
ਪਹਿਲੀ ਗੱਲ ਤਾਂ ਤੁਸੀਂ ਬਹੁਤ ਸੋਹਣੇ ਲੱਗ ਰਹੇ ਹੋ ਚਿੱਟੇ ਚਾਦਰੇ।
ਅੱਛਾ ਜੀ, thank you so ਮਚ.
ਮੈਂ ਤੁਹਾਨੂੰ ਇੱਕ ਵਰਡ ਦੇ ਰਹੀ ਹਾਂ, ਤੁਸੀਂ ਪਤਾ ਕੀ ਲੱਗ ਰਹੇ ਹੋ?
ਜੀ ਜੀ।
ਤੁਸੀਂ Pookie ਲੱਗ ਰਹੇ ਹੋ।
ਉਹ
ਹੁਣ ਪੁੱਛੋ ਕੀ ਹੁੰਦਾ ਹੈ?
ਉਹਨੇ ਭੁੱਕੀ ਭੁੱਕੀ ਨਹੀਂ ਜੀ, Pookie। ਐਮੀ ਨੂੰ ਜ਼ਿਆਦਾ ਪਤਾ ਵੀ ਭੁੱਕੀ ਕਿਹਜੀ ਲੱਗਦਾ ਹੁੰਦਾ। ਮੈਨੂੰ ਤਾਂ ਉਹ ਪਤਾ ਹੀ ਨਹੀਂ ਲੱਗਣਾ ਸੀ।
ਕਿਸੇ ਨੂੰ ਪਤਾ ਹੈ Pookie? ਕੋਈ ਦੱਸਣਾ ਚਾਹੇਗਾ ਕਿ ਮੈਂ ਹੀ ਦੱਸਾਂ? ਸੋ Pookie ਨਾ ਬੇਸਿਕਲੀ ਅੱਜ ਕੱਲ੍ਹ ਜੈਨਜ਼ੀ ਲੈਂਗੁਏਜ ਹੈ, ਇਹ ਕਹਿੰਦੇ ਕਿਊਟ, ਹਾਂ, ਸੋਹਣਾ, ਸਵੀਟ।
ਅੱਛਾ ਜੀ, ਕਿਊਟ। ਅੱਛਾ, ਉਹੀ ਤੁਸੀਂ ਕਿਊਟ ਹੀ ਤੁਸੀਂ ਇਹ ਨਿਮਰਤ ਨੂੰ ਕਹਿਤਾ।
ਪਹਿਲੀ ਗੱਲ ਤਾਂ ਤੁਸੀਂ ਬਹੁਤ ਸੋਹਣੇ ਲੱਗ ਰਹੇ ਹੋ ਚਿੱਟੇ ਚਾਦਰੇ।
ਅੱਛਾ ਜੀ, thank you so ਮਚ.
ਮੈਂ ਤੁਹਾਨੂੰ ਇੱਕ ਵਰਡ ਦੇ ਰਹੀ ਹਾਂ, ਤੁਸੀਂ ਪਤਾ ਕੀ ਲੱਗ ਰਹੇ ਹੋ?
ਜੀ ਜੀ।
ਤੁਸੀਂ Pookie ਲੱਗ ਰਹੇ ਹੋ।
ਉਹ
ਹੁਣ ਪੁੱਛੋ ਕੀ ਹੁੰਦਾ ਹੈ?
ਉਹਨੇ ਭੁੱਕੀ ਭੁੱਕੀ ਨਹੀਂ ਜੀ, Pookie। ਐਮੀ ਨੂੰ ਜ਼ਿਆਦਾ ਪਤਾ ਵੀ ਭੁੱਕੀ ਕਿਹਜੀ ਲੱਗਦਾ ਹੁੰਦਾ। ਮੈਨੂੰ ਤਾਂ ਉਹ ਪਤਾ ਹੀ ਨਹੀਂ ਲੱਗਣਾ ਸੀ।
ਕਿਸੇ ਨੂੰ ਪਤਾ ਹੈ Pookie? ਕੋਈ ਦੱਸਣਾ ਚਾਹੇਗਾ ਕਿ ਮੈਂ ਹੀ ਦੱਸਾਂ? ਸੋ Pookie ਨਾ ਬੇਸਿਕਲੀ ਅੱਜ ਕੱਲ੍ਹ ਜੈਨਜ਼ੀ ਲੈਂਗੁਏਜ ਹੈ, ਇਹ ਕਹਿੰਦੇ ਕਿਊਟ, ਹਾਂ, ਸੋਹਣਾ, ਸਵੀਟ।
ਅੱਛਾ ਜੀ, ਕਿਊਟ। ਅੱਛਾ, ਉਹੀ ਤੁਸੀਂ ਕਿਊਟ ਹੀ ਤੁਸੀਂ ਇਹ ਨਿਮਰਤ ਨੂੰ ਕਹਿਤਾ।